ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਜੋ ਲੈ ਕੇ ਆਈ ਹਾਂ, ਉਹ ਕਢਾਈਆਂ ਵਾਲੀਆਂ ਨੇ, ਬਟ ਸੋਹਣੀਆਂ ਬਹੁਤ ਨੇ, ਰੰਗ ਬਹੁਤ ਪਿਆਰੇ ਨੇ। ਕੁਝ ਸੂਟ ਜਿਹੜੇ ਸਟਾਰਟਿੰਗ ਤੇ ਚੱਲ ਰਹੇ ਨੇ, ਇਹਨਾਂ ਦੇ ਵਿੱਚ ਤੁਹਾਨੂੰ ਸਿੰਗਲ ਸਿੰਗਲ ਕਲਰ ਮਿਲੇਗਾ। ਬਾਕੀ ਇਸ ਤੋਂ ਅੱਗੇ ਜਾ ਕੇ ਕਲੈਕਸ਼ਨ ਆਉਣਗੀਆਂ, ਜਿਵੇਂ ਪਾਕਿਸਤਾਨੀ ਸਟਾਈਲ ਦੀ ਇੱਕ ਦੋ ਕਲੈਕਸ਼ਨ ਆਏਗੀ, ਉਹਨਾਂ ਵਿੱਚ ਰੰਗ ਹੈਗੇ ਨੇ। ਦੁਪੱਟੇ ਬੜੇ ਆ ਦੇਖੋ ਪਿਆਰੇ ਬਣੇ ਹੋਏ ਨੇ, ਸਾਰੇ ਪਾਕਿਸਤਾਨੀ ਸੂਟ ਨੇ। ਸੂਟ ਜਿਹੜਾ ਘੇਰੇ ਤੇ ਵਰਕ ਵਾਲਾ ਆਏਗਾ, ਜਿਹੜਾ ਬਾਕੀ ਉਹਦੇ ਤੇ ਤੁਹਾਨੂੰ ਜਿਹੜਾ ਸਟੋਨ ਵਰਕ ਮਿਲੇਗਾ ਤੇ ਦੁਪੱਟਾ ਤੇ ਵੀ ਜਿਹੜਾ ਮਿਰਰ ਵਰਕ ਤੇ ਸਟੋਨ ਵਰਕ ਹੋਇਆ ਮਿਲੇਗਾ। ਮੈਂ ਅੱਜ ਦੀ ਵੀਡੀਓ ਦੇ ਵਿੱਚ ਸਾਰੀਆਂ ਇੱਕ ਤਰ੍ਹਾਂ ਦੀਆਂ ਕਲੈਕਸ਼ਨਾਂ ਹੀ ਨਹੀਂ ਲੈ ਕੇ ਆਈ, ਡਿਫਰੈਂਟ ਡਿਫਰੈਂਟ ਕਲੈਕਸ਼ਨਾਂ ਨੇ। ਸਟਾਰਟਿੰਗ ਵਾਲੀਆਂ ਕਢਾਈਆਂ ਵਾਲੀਆਂ ਕਲੈਕਸ਼ਨ ਆਈਆਂ ਸੀ, ਬਟ ਹੁਣ ਜਿਹੜੀਆਂ ਆਈਆਂ ਨੇ ਇਹਨਾਂ ਵਿੱਚ ਕਲਰ ਥੋੜ੍ਹੇ ਐਡ ਹੋਏ ਨੇ, ਇਸ ਲਈ ਮੈਂ ਇਹਨਾਂ ਨੂੰ ਵੀ ਐਡ ਕਰ ਦਿੱਤਾ। ਇਹ ਵੀ ਕਢਾਈ ਵਾਲੀਆਂ ਨੇ, ਬਟ ਇਹ ਕਿ ਇਹਨਾਂ ਦਾ ਪ੍ਰਾਈਸ ਜਿਹੜਾ 540 ਰੁਪਏ ਆ। ਇਹ ਨਵੇਂ ਕੁਝ ਕਲਰ ਚਾਰਟ ਇਹਨਾਂ ਵਿੱਚ ਐਡ ਹੋਏ ਨੇ। ਫੈਬਰਿਕ ਤੇ ਪ੍ਰਾਈਸ ਜਿਹੜਾ ਉਹ ਸੇਮ ਪਹਿਲਾਂ ਜਿਹੜੇ 540 ਵਾਲੀਆਂ ਕਲੈਕਸ਼ਨ ਆਈਆਂ ਸੀ ਉਹਨਾਂ ਵਾਲਾ ਹੀ ਹੈ। ਇਹ ਵੀ ਦੋ ਤਿੰਨ ਕਲੈਕਸ਼ਨਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਐਡ ਹੋਈਆਂ ਨੇ, ਉਹ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਪ੍ਰਾਈਸ 540 ਹੈ, free shipping charges all over India. Cotton ਦੀ ਬਾਟਮ ਹੈ, ਕਾਟਨ ਦਾ ਸ਼ਰਟ ਅਤੇ ਕਾਟਨ ਦਾ ਦੁਪੱਟਾ ਮਿਲੇਗਾ। ਗਲੇ ਤੇ ਕੁਛ ਸੂਟਾਂ ਵਿੱਚ ਕਢਾਈਆਂ ਹੋਈਆਂ ਨੇ, ਜਿਵੇਂ ਇਹ ਵਾਲੀ ਕਲੈਕਸ਼ਨ, ਇਹਦੇ ਵਿੱਚ ਬਾਟਮ ਤੇ ਵੀ ਤੁਹਾਨੂੰ ਕਢਾਈ ਮਿਲ ਜੇਗੀ, ਕੱਟ ਵਰਕ ਵੀ ਹੋਇਆ ਬਾਟਮ ਤੇ, ਤੁਸੀਂ ਉਹਦੇ ਅਕੋਰਡਿੰਗਲੀ ਆਪਣਾ ਬਾਟਮ ਸਟਿਚ ਕਰਵਾ ਸਕਦੇ ਹੋ। ਇਹਦੇ ਵਿੱਚ ਫਿਲਹਾਲ ਦੋ ਕਲਰ ਆਏ ਨੇ, ਇਹਦੇ ਵਿੱਚ ਵੀ ਚਾਰ ਕਲਰ ਆਏ ਨੇ। ਇਹਨਾਂ ਨਾਲ ਬਾਟਮ ਪਲੇਨ ਆਏਗਾ। ਪਹਿਲੇ ਜਿਹੜੀਆਂ ਕਲੈਕਸ਼ਨਾਂ ਗਈਆਂ ਉਹਨਾਂ ਨਾਲ ਤੁਹਾਨੂੰ ਬਾਟਮ ਜਿਹੜਾ ਪ੍ਰਿੰਟਡ ਸੀ, ਬਟ ਇਹਨਾਂ ਨਾਲ ਪਲੇਨ ਆਏਗਾ। ਕਲਰ ਬੜੇ ਪਿਆਰੇ ਨੇ, ਗਲੇ ਤੇ ਵੀ ਪ੍ਰੋਪਰ ਵਰਕ ਦੀ ਤਰ੍ਹਾਂ ਸਟਾਈਲ ਹੋਇਆ। ਇਹਦੇ ਵੀ ਕਢਾਈ ਹੈ, ਇਹਦਾ ਬਾਕੀ ਸ਼ਰਟ ਤੇ ਕਿਤੇ ਕਿਤੇ ਫਲਾਵਰਿੰਗ ਹੈ, ਬਾਟਮ ਪ੍ਰਿੰਟਡ ਆਏਗਾ ਤੇ ਸ਼ਰਟ ਜਿਹੜੀ ਆ ਉਹ ਬਹੁਤ ਵਧੀਆ ਕਲਰ ਦਿੱਤੇ ਗਏ ਨੇ ਇਹਦੇ ਵਿੱਚ, ਦੁਪੱਟਾ ਪ੍ਰਿੰਟਡ ਹੈ। ਕਲਰ ਆਪਸ਼ਨ ਜਿਹੜੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਨਵੇਂ ਨਵੇਂ ਐਡ ਹੋਏ ਨੇ, ਇਹਨਾਂ ਨੂੰ ਇਸ ਲਈ ਅੱਜ ਦੀ ਵੀਡੀਓ ਵਿੱਚ ਐਡ ਕਰ ਦਿੱਤਾ ਤਾਂ ਕਿ ਤੁਸੀਂ ਦੇਖ ਲਓ ਕਿ ਇਹਨਾਂ ਵਿੱਚ ਹੋਰ ਕਿਹੜੇ ਨਵੇਂ ਕਲਰ ਚਾਰਟ ਆਏ ਨੇ। ਬਾਕੀ ਅਗਰ ਬਾਈ ਕਰਨਾ ਹੈ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ ਮੈਂ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੇਂ ਨਵੇਂ ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video.